ਦੇਸ਼ ਦੀ ਰਾਖੀ ਕਰਦੇ ਕਿਸਾਨ ਦੇ ਬੱਚੇ ਆ ਤੇ ਉਹਨਾਂ ਕਿਸਾਨਾਂ ਤੇ ਇੰਨਾ ਤਸ਼ੱਦਦ, ਔਰ ਜਾਇਜ਼ ਮੰਗਾਂ ਮੰਨ ਰਹੇ, ਉਹ ਮੰਗਾਂ ਮੰਨ ਰਹੇ ਜਿਹੜੀਆਂ ਤੁਸੀਂ ਖੁਦ ਮੰਨੀਆਂ ਹੋਈਆਂ ਪਹਿਲਾਂ। ਅੱਜ ਹਾਈ ਕੋਰਟ ਦੇ ਵਿੱਚ ਵੀ ਇਹ ਗੱਲ ਹੋਈ ਹੈ ਵੀ ਪੀਸਫੁਲ ਰਹਿਣਾ ਚਾਹੀਦਾ, ਇਹ ਧੱਕੇਸ਼ਾਹੀ ਨਹੀਂ ਕਰਨੀ ਚਾਹੀਦੀ।
ਜਿਹੜੇ ਕਿਸਾਨ ਵੀਰ ਸਾਡੇ ਸ਼ਾਂਤੀਮਈ ਪ੍ਰੋਟੈਸਟ ਕਰਨ ਚੱਲੇ ਸੀ ਤੇ ਉਹਨਾਂ ਤੇ ਜ਼ੁਲਮ ਹੋ ਰਿਹਾ।
ਸੋ ਸਪੀਕਰ ਕੁਲਤਾਰ ਸਿੰਘ ਸੰਧਵਾਂ ਜਿਹੜੇ ਨੇ ਕਿਸਾਨੀ ਅੰਦੋਲਨ ਦੇ ਵਿੱਚ ਜਿਹੜੇ ਕਿਸਾਨ ਜਿਨ੍ਹਾਂ ਦੇ ਸੱਟਾਂ ਵੱਜੀਆਂ ਨੇ, ਉਹਨਾਂ ਦਾ ਹਾਲ ਚਾਲ ਜਾਣਨ ਲਈ ਇਸ ਵਿੱਚ ਪਹੁੰਚੇ ਨੇ। ਗੱਲਬਾਤ ਕਰਦੇ ਹਾਂ ਸਰ, ਹਾਲ ਚਾਲ ਜਾਣਿਆ ਤੇ ਕਿੱਦਾਂ ਹਾਲਾਤ ਨੇ ਹੁਣ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਦੇਖੋ, ਦੇਸ਼ ਨੂੰ ਆਜ਼ਾਦ ਕਰਾਉਣ ਵਾਲਾ ਕਿਸਾਨ ਹੈ, ਦੇਸ਼ ਦਾ ਅੰਨ ਭੰਡਾਰ ਭਰਨ ਵਾਲਾ ਕਿਸਾਨ ਹੈ, ਦੇਸ਼ ਦੀ ਰਾਖੀ ਕਰਦੇ ਕਿਸਾਨ ਦੇ ਬੱਚੇ ਆ ਤੇ ਉਹਨਾਂ ਕਿਸਾਨਾਂ ਤੇ ਇੰਨਾ ਤਸ਼ੱਦਦ, ਉਹਨਾਂ ਤੇ ਇੰਨਾ ਤਸ਼ੱਦਦ, ਇਹ ਕੋਈ ਦੇਸ਼ ਦੇ ਦੁਸ਼ਮਣ ਥੋੜੀ ਹੈ। ਔਰ ਜਾਇਜ਼ ਮੰਗਾਂ ਮੰਨ ਰਹੇ, ਉਹ ਮੰਗਾਂ ਮੰਨ ਰਹੇ ਜਿਹੜੀਆਂ ਤੁਸੀਂ ਖੁਦ ਮੰਨੀਆਂ ਹੋਈਆਂ ਪਹਿਲਾਂ।
ਜੀ।
ਮੋਦੀ ਸਾਹਿਬ ਜਦੋਂ ਆਪੋਜੀਸ਼ਨ ਸੀ, ਉਹ ਤਾਂ ਆਪ ਕਹਿੰਦੇ ਸੀਗੇ ਵੀ ਅਸੀਂ ਲੈ ਕੇ ਦੇਵਾਂਗੇ। ਫਿਰ ਹੁਣ ਜਦੋਂ ਆ ਚੁਕਾਇਆ ਧਰਨਾ, ਉਦੋਂ ਵੀ ਲਿਖ ਕੇ ਦਿੱਤਾ ਇਹਨਾਂ ਨੇ ਵੀ ਹੱਲ ਕਰਾਂਗੇ। ਸੋ ਹੁਣ ਇਹ ਮੁੱਕਰਦੇ ਆ, ਇਹ ਬਿਲਕੁਲ ਮਾੜੀ ਗੱਲ ਹੈ, ਇਹ ਸਰਕਾਰ ਵਾਲੀ ਗੱਲ ਨਹੀਂ ਹੈ, ਇਹ ਇਹ ਗੁੰਡਾਗਰਦੀ ਹੈ।
ਸੰਧਵਾਂ ਸਾਹਿਬ, ਜਿਹੜੇ ਡਰੋਨ ਆ ਰਹੇ ਨੇ ਹਰਿਆਣਾ ਤੋਂ ਪੰਜਾਬ ਦੇ ਵਿੱਚ, ਜਿਹੜੇ ਉਹ ਗੋਲੇ ਸੁੱਟ ਰਹੇ ਆ, ਤੁਹਾਡੀ ਕੋਈ ਗੱਲ ਹੋਈ ਹਰਿਆਣਾ ਸਰਕਾਰ ਨੇ ਕਿਸੇ ਲੈਵਲ ਤੇ?
ਦੇਖੋ, ਮੈਨੂੰ ਲੱਗਦਾ ਇਹ ਸਰਕਾਰ ਦੇ ਲੈਵਲ ਤੇ ਹੋਏਗੀ। ਅੱਜ ਹਾਈ ਕੋਰਟ ਦੇ ਵਿੱਚ ਵੀ ਇਹ ਗੱਲ ਹੋਈ ਹੈ ਵੀ ਪੀਸਫੁਲ ਰਹਿਣਾ ਚਾਹੀਦਾ, ਇਹ ਧੱਕੇਸ਼ਾਹੀ ਨਹੀਂ ਕਰਨੀ ਚਾਹੀਦੀ। ਠੀਕ ਹੈ ਜੀ। ਔਰ ਮਿਹਰ ਕਰਿਓ।
ਤੇ ਸਰ, ਕੋਈ ਕੋਈ ਐਗਜ਼ੈਕਟ ਰਿਪੋਰਟ ਆਈ ਹੈ ਕਿੰਨੇ ਕਿਸਾਨਾਂ ਦੇ ਸੱਟਾਂ ਵੱਜੀਆਂ ਨੇ, ਕਿੰਨਿਆਂ ਦੇ ਗੋਲੀ ਲੱਗੀਆਂ ਨੇ? ਕਿਉਂਕਿ ਅਸੀਂ ਤੇ ਦੇਖਿਆ ਦੀ ਇੱਕ ਇੱਕ ਕਿਸਾਨ ਦੇ ਪੇਟ ਦੇ ਵਿੱਚ ਵੀ ਗੋਲੀ ਲੱਗੀ ਹੈ ਜਿਨ੍ਹਾਂ ਦਾ ਇਲਾਜ ਚੱਲ ਰਿਹਾ।
ਇੱਥੇ ਚੱਲ ਰਿਹਾ ਜੀ,
ਐਗਜ਼ੈਕਟ ਕੋਈ ਰਿਪੋਰਟ ਦੇਖ ਆਈ ਹੈ ਸਾਹਮਣੇ ਕੋਈ?
ਸੱਤਰ ਇਕਹੱਤਰ ਦੇ ਕਰੀਬ ਇੱਥੇ ਆਏ ਨੇ ਕਿਸਾਨ ਤੇ ਬਾਕੀ ਸਾਰੇ ਇੱਥੋਂ ਚਾਰ ਸ਼ਾਇਦ ਰੈਫਰ ਕੀਤੇ, ਬਾਕੀ ਡਿਟੇਲ ਤੁਹਾਨੂੰ ਐਸਐਮਓ ਤੋਂ ਮਿਲ ਜੂਗੀ। ਤੇ ਦਰਜਨ ਦੇ ਕਰੀਬ, ਮੇਰੇ ਖਿਆਲ ਦਸ ਦੇ ਕਰੀਬ ਇੱਥੇ ਨੇ, ਮੈਂ ਸਾਰਿਆਂ ਨੂੰ ਮਿਲ ਕੇ ਆਇਆ। ਚੜ੍ਹਦੀ ਕਲਾ 'ਚ ਨੇ, ਲੇਕਿਨ ਉਹਨਾਂ ਨੇ ਕਸਰ ਕੋਈ ਨਹੀਂ ਛੱਡੀ, ਚੜ੍ਹਦੀ ਕਲਾ 'ਚ
ਸਰ, ਕੋਈ ਕੋਈ ਸਰਕਾਰ ਵੱਲੋਂ ਕੀ ਖਾਸ ਤੌਰ ਤੇ ਕੋਈ ਉਹਨਾਂ ਦਾ?
ਬਿਲਕੁਲ। ਇਹਨਾਂ ਦੇ ਇਲਾਜ ਦਾ ਪ੍ਰਬੰਧ, ਐਂਬੂਲੈਂਸ ਦਾ ਪ੍ਰਬੰਧ ਸਾਰਾ ਮੁੱਖ ਸਾਡੇ ਮੁੱਖ ਮੰਤਰੀ ਸਾਹਿਬ ਪੂਰਾ ਧਿਆਨ ਰੱਖ ਰਹੇ ਆ, ਭਗਵੰਤ ਮਾਨ ਜੀ, ਔਰ ਜਿਹੜੇ ਸਾਡੇ ਸਿਹਤ ਮੰਤਰੀ ਆ, ਸਾਡੇ ਐਮਐਲਏ ਆ ਘਨੌਰ ਸਾਹਿਬ ਆ, ਬੀਬੀ ਜੀ ਰਾਜਪੁਰੇ ਵਾਲੇ, ਸਾਰੇ ਚੌਵੀ ਘੰਟੇ ਇਹਨਾਂ ਦੇ ਨਾਲ ਸੇਵਾ 'ਚ ਖੜੇ ਆ ਜੀ। Thank you.
ਸੋ ਬਿਲਕੁਲ ਇਹ ਸਨ ਸਪੀਕਰ ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ ਜਾਣਕਾਰੀ ਜਿਹੜੀ ਸਾਂਝੀ ਆ ਉਹ Chardikla Time TV ਨਾਲ ਕੀਤੀ ਹੈ ਤੇ ਕਿਹਾ ਕਿ ਜਿਹੜੇ ਕਿਸਾਨਾਂ ਦੇ ਉੱਪਰ ਜਿਹੜੀਆਂ ਸੱਟਾਂ ਵੱਜੀਆਂ ਨੇ ਜਾਂ ਗੋਲੀਆਂ ਮਾਰੀਆਂ ਜਾ ਰਹੀਆਂ ਨੇ ਜਾਂ ਅਥਰੂ ਗੈਸ ਦੇ ਗੋਲੇ ਜਿਹੜੇ ਛੱਡੇ ਜਾ ਰਹੇ ਨੇ, ਤਾਂ ਉਹ ਜਿਹੜੇ ਜ਼ਖਮੀ ਹੋਏ ਨੇ ਤਾਂ ਉਹਨਾਂ ਦਾ ਇਲਾਜ ਜਿਹੜਾ ਪੰਜਾਬ ਸਰਕਾਰ ਜਿਹੜੀ ਹੈ ਉਹ ਲਗਾਤਾਰ ਕਰਵਾ ਰਹੀ ਹੈ ਤੇ ਕਿਸੇ ਕਿਸਮ ਦੀ ਜਿਹੜੀ ਹੈ ਉਹ ਡਰੋਨ ਜਿਹੜੇ ਸੁੱਟੇ ਜਾ ਰਹੇ ਬੰਬ ਨੇ ਉਹ ਬਰਦਾਸ਼ਤ ਨਹੀਂ ਕੀਤੇ ਜਾਣਗੇ। ਤਾਂ ਕੋਰਟ ਵੱਲੋਂ ਜਿਹੜਾ ਸੁਣਵਾਈ ਹੈ ਉਹ ਲਗਾਤਾਰ ਚੱਲ ਰਹੀ ਹੈ। shambhu border ਦੇ ਉੱਪਰ ਜਿਹੜੇ ਕਿਸਾਨ ਨੇ ਉਹ ਲਗਾਤਾਰ ਡਟੇ ਹੋਏ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਸੱਤਰ ਦੇ ਕਰੀਬ ਜਿਹੜੇ ਕਿਸਾਨ ਜਿਹੜੇ ਨੇ ਜ਼ਖਮੀ ਹੋਏ ਨੇ, ਜਿਨ੍ਹਾਂ ਦਾ ਹਾਲ ਚਾਲ ਜਾਣਨ ਦੇ ਲਈ ਸਪੀਕਰ ਜਿਹੜੇ ਨੇ ਉਹ ਅੱਜ ਪਹੁੰਚੇ ਸਨ ਤੇ ਨਾਲ ਉਹਨਾਂ ਦੇ ਵਿਧਾਇਕ ਜਿਹੜੇ ਨੇ ਉਹ ਨੀਨਾ ਮਿੱਤਲ ਜੀ ਵੀ ਮੌਜੂਦ ਨੇ। ਗੱਲਬਾਤ ਕਰਦੇ ਹਾਂ। ਮੈਡਮ, ਕਿੰਨੀ ਐਗਜ਼ੈਕਟ ਰਿਪੋਰਟ ਹੈ ਜਿਹੜੇ ਜ਼ਖਮੀ ਹੋਏ ਨੇ ਤੇ ਕੀ ਹੁਣ ਹਾਲਾਤ ਕਿੱਦਾਂ ਦੇ ਨੇ?
ਦੇਖੋ, ਹੁਣ ਤੱਕ ਇੱਥੇ ਛਿਆਸੀ ਪੇਸ਼ੈਂਟ ਆ ਚੁੱਕੇ ਨੇ, ਜ਼ਖਮੀ ਆ ਚੁੱਕੇ ਨੇ। ਪਹਿਲੇ ਦਿਨ ਛੱਬੀ ਆਏ ਸੀਗੇ, ਉਦੋਂ ਹਾਲਾਤ ਜ਼ਿਆਦਾ ਸੀਰੀਅਸ ਲੱਗਦੇ ਸੀ ਸਾਨੂੰ, ਪਰ ਹੁਣ ਥੋੜਾ ਜਿਹਾ ਕੰਟਰੋਲ 'ਚ ਹੈ, ਕਿਉਂਕਿ ਅਸੀਂ ਇਹੀ ਸੋਚ ਰਹੇ ਹਾਂ ਕਿ ਜਿਹੜਾ ਇਹ ਸੰਘਰਸ਼ ਹੈ ਪਹਿਲੇ ਦਿਨ ਉਹਨਾਂ ਨੂੰ ਨਹੀਂ ਉਮੀਦ ਸੀ ਕਿ ਜਿਹੜੇ ਹਰਿਆਣਾ ਗਵਰਨਮੈਂਟ ਹੈ ਵੀ ਸਾਡੇ ਨਾਲ ਇਦਾਂ ਦਾ ਬਿਹੇਵ ਕਰੂਗੀ ਕਿ ਜਿਵੇਂ ਮੈਂ ਕਹਿੰਦਾ ਪਾਕਿਸਤਾਨੀ ਬਾਰਡਰ ਤੇ ਵੀ ਨਹੀਂ ਹੁੰਦਾ। ਤਾਂ ਅੱਜ ਕਾਫੀ ਇੱਥੇ ਰਿਲੈਕਸ ਹੈਗਾ, ਪੇਸ਼ੈਂਟ ਆ ਰਹੇ ਨੇ, ਇੱਥੇ ਪੂਰੇ ਅਰੇਂਜਮੈਂਟ ਨੇ, ਡਾਕਟਰਸ ਦੇ ਅਰੇਂਜਮੈਂਟ ਨੇ, ਮੈਡੀਸਨ ਦੇ ਅਰੇਂਜਮੈਂਟ ਹੈ ਸਰਕਾਰ ਵੱਲੋਂ ਹਰ ਕਿਤੇ। ਮਤਲਬ ਅਸੀਂ ਆਪਦੇ ਕਿਸਾਨ ਵੀਰਾਂ ਨਾਲ ਖੜੇ ਆ, ਜਿਹੜੇ ਕਿਸਾਨ ਵੀਰ ਸਾਡੇ ਸ਼ਾਂਤੀਮਈ ਪ੍ਰੋਟੈਸਟ ਕਰਨ ਚੱਲੇ ਸੀ ਤੇ ਉਹਨਾਂ ਤੇ ਜ਼ੁਲਮ ਹੋ ਰਿਹਾ ਹੈ।
ਤੇ ਸਪੀਕਰ ਸਾਹਿਬ ਵੀ ਅੱਜ ਪਹੁੰਚੇ ਨੇ, ਕੀ ਹੁਣ ਕਿਹਾ ਗਿਆ ਕਿ ਕਿਉਂਕਿ ਜਿਹੜੇ ਕਿਸਾਨ ਜ਼ਖਮੀ ਹੋਏ ਨੇ ਕਿ ਉਹਨਾਂ ਵਾਸਤੇ ਸਰਕਾਰ ਕਿੱਦਾਂ ਦੇ ਬੰਦੋਬਸਤ ਕਰ ਰਹੀ ਹੈ? ਕਿਉਂਕਿ ਜਿਸ ਤਰ੍ਹਾਂ ਗੱਲ ਕੀਤੀ ਜਾਵੇ, ਮਸਲਾ ਇੰਨੀ ਜਲਦੀ ਜਿਹੜਾ ਠੀਕ ਹੋਣ ਵਾਲਾ ਨਹੀਂ ਹੈ, ਪੰਜ ਵਜੇ ਦੀ ਮੀਟਿੰਗ ਰੱਖੀ ਗਈ ਆ, ਉਸ ਤੋਂ ਬਾਅਦ ਸਰਕਾਰ ਵੱਲੋਂ ਕੀ ਪ੍ਰਬੰਧ ਨੇ?
ਦੇਖੋ, ਅਸੀਂ ਇੱਥੇ ਦੇ ਜਿਹੜੇ ਹਸਪੀਟਲਾਂ ਦੇ ਅਰੇਂਜਮੈਂਟ ਹੈ ਉਹ ਸਰਕਾਰ ਵੱਲੋਂ ਪੂਰੇ ਕੀਤੇ ਗਏ ਨੇ। ਕਿਸੇ ਵੀ ਪੇਸ਼ੈਂਟ ਦਾ ਪੂਰੀਆਂ ਹਦਾਇਤਾਂ ਕਿ ਇੱਕ ਰੁਪਿਆ ਵੀ ਨਹੀਂ ਲੱਗਣਾ ਚਾਹੀਦਾ ਜਿਹੜਾ ਕੋਈ ਜ਼ਖਮੀ ਆਂਦਾ। ਅਸੀਂ ਇੱਥੇ ਦਵਾਈਆਂ ਹੋਣ, ਡਾਕਟਰਸ ਦੀ ਹੋਣ, ਡਾਕਟਰਸ ਦੀ ਗਿਣਤੀ ਇੱਥੇ ਵਧਾ ਦਿੱਤੀ ਗਈ ਹੈ, ਐਂਬੂਲੈਂਸ ਦੀ ਗਿਣਤੀ ਵਧਾ ਦਿੱਤੀ ਗਈ ਹੈ। ਜਿਹੜੀ ਤੁਸੀਂ ਗੱਲ ਕਰਦੇ ਹੋ ਕਿ ਅੱਜ ਪੰਜ ਵਜੇ ਤੋਂ ਬਾਅਦ ਕੀ ਸਿੱਟਾ ਨਿਕਲਦਾ, ਪਹਿਲਾਂ ਪੰਜ ਵਜੇ ਦੀ ਅਸੀਂ ਦੇਖ ਰਹੇ ਹਾਂ। ਉਮੀਦ ਹੈ ਕਿ ਸ਼ਾਇਦ ਪ੍ਰਮਾਤਮਾ ਉਹਨਾਂ ਨੂੰ ਸਮ ਅਕਲ ਦੇਵੇ ਤਾਂ ਕਿ ਜਿਹੜਾ ਇਹ ਸਾਡੇ ਕਿਸਾਨ ਵੀਰਾਂ ਤੇ ਅਤਿਆਚਾਰ ਹੋ ਰਿਹਾ ਉਹਦੇ ਕੋਈ ਨਾ ਕੋਈ ਸਿੱਟਾ ਜ਼ਰੂਰ ਨਿਕਲੇ।
ਸੋ ਬਿਲਕੁਲ ਇਹ ਸਨ ਵਿਧਾਇਕ ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ Chardikla Time TV ਦੇ ਨਾਲ ਗੱਲਬਾਤ ਕੀਤੀ ਹੈ ਤੇ ਕਿਹਾ ਕਿ ਪੰਜ ਵਜੇ ਤੋਂ ਬਾਅਦ ਜਿਹੜੀ ਉਮੀਦ ਹੈ ਕਿ ਕਿਸਾਨਾਂ ਦੀ ਜਿਹੜੀਆਂ ਮੰਗਾਂ ਨੇ ਉਹ ਮੰਨ ਲਈਆਂ ਜਾਣਗੀਆਂ, ਤੇ ਹੁਣ ਦੇਖਣਾ ਹੋਵੇਗਾ ਉਸ ਤੋਂ ਬਾਅਦ ਜਿਹੜੀ ਕੀ ਸਥਿਤੀ ਹੁੰਦੀ ਹੈ, ਉਹ ਕਿਸਾਨ ਹੀ ਦੱਸ ਸਕਣਗੇ।